ਇੱਕ ਦੇ ਸਪੋਰਟ ਸ਼ੂ ਸੀਗੇ, ਉਹ ਚਿੱਟੇ ਰੰਗ ਦੇ ਉੱਤੇ ਕਾਲੀ ਪਾਲਸ਼ ਫੇਰਤੀ, ਉਹ ਮੁੰਡਾ ਰੋਈ ਜਾਂਦਾ ਸੀ ਮੇਰੇ ਬੂਟ ਖਰਾਬ ਕਰਕੇ। ਓਏ ਉਹ ਤੁਹਾਡਾ ਕੱਖ ਨਾ ਰਹੇ ਓਏ। ਗਏ ਸੀ ਉੱਥੇ ਦੁਆਵਾਂ ਲੈਣ, ਫੇਰ ਬਾਅਦ ਦੁਆਵਾਂ ਲੈ ਕੇ ਆਏ ਨੇ ਉੱਥੋਂ। ਉਹ harsimrat kaur ਲੰਗਰ 'ਚ ਰੋਟੀਆਂ ਪਕਾਈ ਜਾਂਦੀ ਸੀ, ਪੰਜ ਰੋਟੀਆਂ ਪਕਾਈਆਂ, ਪੰਜੇ ਹੀ ਸਾੜਤੀਆਂ। ਥੱਲਣੀ ਤਾਂ ਹੁੰਦੀ ਨਹੀਂ, ਕਹਿੰਦੇ ਥੱਲੀਆਂ ਹੁਣ ਤਾਂ ਪਤਾ ਲੱਗੇ। ਇਹ ਰੱਬ ਸਜ਼ਾ ਦੇ ਰਿਹਾ ਹੈ। ਦਸ ਉਮੀਦਵਾਰ ਨਹੀਂ ਲੱਭ ਰਹੇ। ਅਕਾਲੀ ਦਲ ਤਾਂ ਦਸ ਹੀ ਲੜੂ, ਤਿੰਨ ਤੇ ਤਾਂ ਭਾਜਪਾ ਲੜੂ। ਦਸ ਉਮੀਦਵਾਰ ਨਹੀਂ ਥਿਆ ਰਹੇ, ਲੜਨ ਵੱਲੋਂ ਕੋਈ ਤਿਆਰ ਹੀ ਨਹੀਂ ਅਕਾਲੀ ਦਲ ਵੱਲੋਂ। ਸੁਖਬੀਰ badal ਘਰ ਘਰ ਫਿਰਦਾ ਹੈ, ਤਾਇਆ ਤੂੰ ਲੜ ਲਾ, ਚਾਚਾ ਤੂੰ ਲੜ ਲਾ। ਉਹਨੂੰ ਦੇਖ ਕੇ ਕੁੰਡਾ ਬੰਦ ਕਰ ਲੈਂਦੇ ਜਥੇਦਾਰ, ਕਹਿੰਦੇ ਕਰਤੂਤਾਂ ਤੇਰੀਆਂ ਨੇ, ਗਾਲਾਂ ਸਾਨੂੰ ਪੈਣਗੀਆਂ। ਉਹਨਾਂ ਲੋਕਾਂ ਨੇ ਕੰਧਾਂ ਤੇ ਜਾਲ ਲਵਾ ਲਿਆ, ਕਿਤੇ ਕੰਧ ਦੇ ਉੱਤੋਂ ਨਾ ਟਿਕਟ ਸਿੱਟ ਜੇ। ਉਹ ਢੀਂਡਸੇ ਕੇ ਘਰੇ ਲੜਾਈ ਪਵਾਤੀ। ਵੱਡਾ ਢੀਂਡਸਾ ਸਿਆਣਾ, ਉਹਨੂੰ ਲੱਗ ਗਿਆ ਪਤਾ ਵੀ ਕੰਮ ਖਰਾਬ ਹੈ, ਬੱਦਲ ਬਾਈ ਠੀਕ ਨਹੀਂ ਹੈਗੀ। ਉਹ ਕਹਿੰਦਾ ਵੀ ਮੈਂ ਨਹੀਂ ਐਤਕੀ, ਮੈਂ ਨਹੀਂ, ਮੈਂ ਨਹੀਂ। ਉਹਦੇ ਮੁੰਡੇ ਨੂੰ ਕਹਿੰਦਾ ਤੂੰ ਵੀ ਨਹੀਂ ਓਏ, ਤੂੰ ਵੀ ਨਹੀਂ। ਪਰ ਉਹ badal ਦਾ ਮੁੰਡਾ ਸੁਖਬੀਰ badal, ਉਹਨੇ ਪੰਪ ਭਰ ਭਰ ਕੇ ਪੰਪ ਭਰ ਭਰ ਕੇ ਪਰਮਿੰਦਰ ਢੀਂਡਸੇ ਨੂੰ ਟਿਕਟ ਦੇਤੀ। ਕਹਿੰਦਾ ਮੈਂ ਕਿਹੜਾ ਆਪਦੇ ਬੁੜੇ ਦੀ ਮੰਨਦਾ, ਤੂੰ ਵੀ ਨਾ ਮੰਨ ਲੈ, ਚੱਲ। ਉਹ ਲੈ। ਤੇ ਬਾਈ ਜੀ ਅੰਦਰਲੀ ਗੱਲ ਦੱਸਦਾ, ਅੰਦਰ ਦੀ ਗੱਲ ਦੱਸਾਂ, ਐਸੇ ਕਰਕੇ ਬਸ ਮੈਂ ਦੁਖੀ ਨੇ ਜਿਹੜੇ ਸਾਰਾ ਕੁਝ ਦੱਸੀ ਜਾਂਦਾ ਹੈ। ਮੈਨੂੰ ਇੱਕ ਖਾਸ ਬੰਦੇ ਨੇ ਦੱਸਿਆ ਹੈਗਾ, ਅਕਾਲੀ ਦਲ ਦਾ ਖਾਸ ਹੀ ਆ ਉਹ, ਮੈਨੂੰ ਮੇਰਾ ਫੈਨ ਹੈ, ਮੈਨੂੰ ਦੱਸ ਦਿੰਦਾ ਉਹ, ਤੇ ਮੈਂ ਤੁਹਾਨੂੰ ਦੱਸ ਦਿੰਦਾ। ਪਰ ਇੱਕ ਬੇਨਤੀ ਹੱਥ ਬੰਨ੍ਹ ਕੇ ਗਾਹਾਂ ਨਾ ਗੱਲ ਕਰ ਦਿਓ ਬਸ, ਠੀਕ ਹੈ? ਗਾਹਾਂ ਨਾ ਕਰੋ ਚੰਗਾ। ਹਾਂ ਵੀਰ ਬਣ ਕੇ ਐਵੇਂ ਅਗਲਾ ਕਹਿੰਦਾ ਗੱਲ ਗਾਹਾਂ ਕਰਦੀ ਹੈ, ਮੈਨੂੰ ਤਾਂ ਆਦਤ ਨਹੀਂ ਹੈਗੀ ਗਾਹਾਂ ਗੱਲ ਕਰਦੀ ਹੈ। ਉਹ ਕਹਿੰਦਾ ਅੱਜ ਤੋਂ ਸੱਤ ਅੱਠ ਦਿਨਾਂ ਨੂੰ, ਯਾਨੀ ਕਿ ਅੱਜ ਕਿੰਨੀ ਹੋ ਗਈ, ਤੇਰਾਂ, ਵੀਹ ਇੱਕੀ ਤਰੀਕ ਤੱਕ ਪਰਮਿੰਦਰ ਢੀਂਡਸਾ ਆਪਦੀ ਟਿਕਟ ਵਾਪਸ ਕਰੂਗਾ ਜੀ, ਕਿ ਭਾਈ ਮੇਰਾ ਪਿਓ ਜਿਹੜਾ ਦਿੱਲੀ ਬੈਠਾ, ਉਹ ਦਿੱਲੀ ਬੈਠਾ ਆਇਆ ਨਹੀਂ ਇੱਥੇ sangrur.
ਹਾਂ ਨਹੀਂ ਦੱਸਦੇ ਕਿਸੇ
ਸੁਖਦੇਵ ਸਿੰਘ ਢੀਂਡਸਾ ਕਹਿੰਦਾ ਜੀ ਟਿਕਟ ਵਾਪਸ ਕਰੇਗਾ ਤਾਂ ਮੈਂ ਘਰੇ ਆਉਂਗਾ, ਨਹੀਂ ਮੈਂ ਘਰੇ ਨਹੀਂ ਆਉਂਗਾ। ਠੀਕ ਹੈ, ਟਿਕਟ ਮੋੜੂਗਾ ਜੀ, ਸ਼ਰਤ ਰੱਖ। ਅਖਬਾਰ 'ਚ ਖਬਰ ਆਈ ਸੀ, ਮੈਂ ਪਰਸੋਂ ਬੋਲਤਾ ਸੀ। ਕਹਿੰਦੇ ਨਹੀਂ ਨਹੀਂ ਅਫਵਾਹਾਂ ਨੇ, ਮੈਂ ਲੜੂੰਗਾ, ਮੈਂ ਲੜੂੰਗਾ ਯਾਰ, ਐਂ ਕਿਉਂ ਕਰਦੇ ਹੋ? ਅੰਦਰਲੀਆਂ ਗੱਲਾਂ ਨੇ, ਸੱਚ ਹੋਣਗੀਆਂ ਦੇਖਿਓ। ਮੈਂ ਚਾਹੁੰਦਾ ਹੁਣ ਹੁਣ ਆਈ ਗਏ, ਹੁਣ ਜਾਈ ਨਾ, ਚਲ ਆ ਜਾ ਫਿਰ, ਕਰ ਸਾਹਮਣੇ ਲੋਕਾਂ ਦਾ, ਦੇ ਜਵਾਬ ਲੋਕਾਂ ਨੂੰ ਭਾਈ। ਇਹੀ ਹਾਲ ਕਾਂਗਰਸ ਦਾ, ਉੱਥੇ ਵੀ ਹਾਲਾਤ ਬੁਰੇ ਨੇ। ਉਹ ਮਿਸ਼ਨ ਤੇਰਾਂ ਨਹੀਂ ਹੈਗਾ, ਉਹਨੇ ਕਿਹਾ ਮਿਸ਼ਨ ਤੇਰਾਂ ਵੀ ਤੇਰਾਂ ਦੇ ਤੇਰਾਂ ਜਿੱਤਾਂਗੇ। ਉਹ ਮਿਸ਼ਨ ਤੇਰਾਂ ਚੋਂ ਜਾਂ ਏਕਾ ਹੈ ਨਹੀਂ ਜਾਂ ਤੀਆ ਹੈ ਨਹੀਂ, ਜਾਂ ਇੱਕ ਆਊ ਜਾਂ ਤਿੰਨ ਆਉਣਗੇ ਬਸ। ਸੋ ਵੀਰੋ ਆ ਫਿਰਦੇ ਆ ਲੋਕਾਂ 'ਚ, ਐਂ ਫਿਰਦੇ ਆ, ਤੁਰ ਕੇ ਆਇਆ ਗਲੀ 'ਚੋਂ, ਮਾਵਾਂ ਭੈਣਾਂ ਸਿਰ ਪਲੋਸਦੀਆਂ ਨੇ। ਆਹ ਪਿਆਰ ਕਿਤੇ ਮਿਲ ਜੂ ਕਿਸੇ ਨੂੰ ਹੋਰ? ਇਹ ਪਿਆਰ ਕਿਸੇ ਕਈ ਜਨਮ ਲੈ ਲਈਏ ਤਾਂ ਨਹੀਂ ਇਹਦਾ ਕਰਜ਼ਾ ਲਾਹ ਸਕਦੇ। ਇੱਕ ਪਾਸੇ ਤਾਂ ਇਹ ਪਿਆਰ ਹੈ, ਦੂਜੇ ਪਾਸੇ ਅਕਾਲੀਆਂ ਤੇ ਕਾਂਗਰਸੀਆਂ ਦੇ ਲੀਡਰ ਨੇ, ਉਹਨਾਂ ਨਾਲ ਹੱਥ ਮਿਲਾ ਕੇ ਬਾਅਦ ਚ ਉਂਗਲਾਂ ਗਿਣਨੀਆਂ ਪੈਂਦੀਆਂ ਨੇ, ਪੂਰੀਆਂ ਨੇ ਜਾਂ ਲੈ ਗਏ ਇੱਕ ਅੱਧੀ।
ਸੱਚੀਆਂ ਨੇ, ਦਿਲ ਨੂੰ ਲੱਗਦੀਆਂ ਨੇ, ਤਾੜੀਆਂ ਮਾਰ ਕੇ ਦੱਸ ਦਿਓ।
ਹਾਂ, ਸੱਚੀ ਨੇ।
ਆ ਜਾਓ, ਆ ਜਾਓ। ਮੈਂ ਨਹੀਂ ਥੱਕਦਾ, ਮੈਂ ਤੜਕੇ ਛੇ ਵਜੇ ਨਿਕਲ ਜਾਂਦਾ, ਪੱਚੀ ਤੀਹ ਪਿੰਡਾਂ 'ਚ ਜਾਂਦਾ। ਪੱਤਰਕਾਰ ਮੈਨੂੰ ਕਹਿੰਦੇ ਆਪਕੋ ਥਕਾਵਟ ਨਹੀਂ ਹੋਤੀ? ਮੈਂ ਕਿਹਾ ਜੀਰੀ ਲਾਉਣ ਨਾਲ ਤਾਂ ਨਹੀਂ ਔਖਾ ਕੰਮ, ਸੱਚ ਹੀ ਬੋਲਣਾ, ਬੋਲੀ ਚੱਲੋ। ਮੈਂ ਕਿਹਾ ਕਣਕ ਵੱਢਣ ਨਾਲ ਤਾਂ ਨਹੀਂ ਔਖਾ, ਉਹ ਭਰੀਆਂ ਬਣਾਉਣ ਨਾਲ ਤਾਂ ਨਹੀਂ ਔਖਾ, ਰੁੱਗ ਲਾਉਣ ਨਾਲ ਤਾਂ ਨਹੀਂ ਔਖਾ, ਠੀਕ ਹੈ ਨਾ? ਸਪਰੇਅ ਕਰਨ ਨਾਲ ਤਾਂ ਨਹੀਂ ਔਖਾ ਕੰਮ। ਹਰੇਕ ਢੋਲੀ ਤੋਂ ਬਾਅਦ ਨਿੰਬੂ ਪਾਣੀ ਪੀਣਾ ਪੈਂਦਾ ਹੈ, ਹਰੇਕ ਰੈਲੀ ਤੋਂ ਬਾਅਦ ਤਾਂ ਨਿੰਬੂ ਪਾਣੀ ਪੀਣ ਦੀ ਲੋੜ। ਉਹ ਮੈਂ ਨਹੀਂ ਇਹਨਾਂ ਨੂੰ ਆਉਣ ਦਿੰਦਾ। ਥੱਲੇ ਵਾਲਾ ਕੰਮ ਤੁਸੀਂ ਸਾਂਭ ਲਿਓ ਮੁੰਡੇ ਸਾਰੇ, ਵੀ ਪੋਲਿੰਗ ਪੂਲਿੰਗ ਕੌਣ ਲਾਊਗਾ, ਟੀਮ ਤੁਸੀਂ ਸਾਡੀ ਹੋ ਸਾਰੇ, ਤੁਸੀਂ ਸਾਡੇ ਜਰਨੈਲ ਹੋ। ਵੀ ਕਿੱਥੇ ਜੇ ਪੋਸਟਰ ਲਾਉਣੇ ਨੇ, ਤਾਂ ਤਾਂ ਮੈਂ ਇਕੱਲੇ ਹੀ ਦਵੱਲੀ ਫਿਰਦਾ ਇਹਨਾਂ ਨੂੰ ਸਾਰਿਆਂ ਨੂੰ।
ਉਹ ਸਰ ਦੇ ਦੇਸੀ ਭਾਸ਼ਾ 'ਚ ਜੱਬ ਚੱਕ ਦਿਆਂਗੇ।
ਇਸ ਬਸ ਬਸ ਜੱਬ ਚੱਕ ਦਿਆਂਗੇ।
ਇੱਕ ਇੱਕ ਸਰ ਉਹ ਇੱਕ ਪਾਵੇ ਵਾਲਾ ਫਿਰਦਾ, ਉਹਨੂੰ ਕਹਿ ਦਿਓ ਵੀ ਇੱਕ ਪਾਵੇ ਨਾਲ ਮੰਜਾ ਨਹੀਂ ਬਣਦਾ ਹੁੰਦਾ, ਇਹਦਾ ਚਾਰ ਪਾਵੇ ਨਾਲ ਬਣੂ।
ਹਾਂਜੀ, ਦੇਖੋ ਆਉਣਗੇ ਉੱਥੇ ਬਥੇਰੇ ਆਉਣਗੇ, ਕੁਛ ਪਾਣਗੇ। ਉਹ ਉਹ ਤਾਂ ਉਹ ਤਾਂ ਇਹ ਕਹਿੰਦਾ ਫਿਰਦਾ ਲੋਕਾਂ ਨੂੰ, ਕਹਿੰਦਾ ਜੁੱਤੀਆਂ ਨਾ ਖਾ ਲੈ ਮੈਥੋਂ ਲੈ।
ਹਾਂ, ਉਹ ਉਸੇ ਦੀ ਗੱਲ ਕਰਦੇ ਆ।
ਹੱਦ ਆ ਯਾਰ, ਉਹ ਵੋਟਾਂ ਵੇਲੇ ਲੋਕਾਂ ਨੂੰ ਕਹਿੰਦਾ ਕਹਿੰਦਾ ਜੁੱਤੀਆਂ ਨਾ ਖਾ ਲੈ ਮੈਥੋਂ, ਪਾਉਣੀਆਂ ਨੇ ਪਾਉ ਨਹੀਂ ਨਾ ਸਹੀ, ਫਿਰ ਆਇਆ ਕਾਹਦੇ ਵਾਸਤੇ ਭਾਈ ਇੱਥੇ?
ਹਾਂ,
ਹੱਦ ਹੈ ਯਾਰ, ਹੈਰਾਨੀ ਹੈ ਮੈਨੂੰ ਇਸ ਗੱਲ ਦੀ, ਪਰ ਕਿਹੜੀਆਂ ਆਕੜਾਂ 'ਚ ਤੁਰੇ ਫਿਰਦੇ ਨੇ ਇਹ। ਸੋ ਵੀਰੋ, ਮੈਂ ਤਾਂ ਇੱਕ ਦਿਨ 'ਚ ਪੱਚੀ ਤੀਹ ਪਿੰਡ ਕੱਢਦਾ ਔਰ ਲੋਕਾਂ ਦਾ ਪਿਆਰ ਮਿਲਦਾ ਹੈ। ਚਾਹ ਪਿਓ ਪੀ ਲੈ ਭਾਈ, ਘਰੇ ਸਾਡੇ ਜਵਾਕ ਦੇ ਨਾਲ ਫੋਟੋ ਖਿਚਾ ਲਾ, ਖਿਚਾ ਲੂੰਗਾ, ਹੁਣ ਵੀ ਸੈਲਫੀਆਂ ਖਿਚਾਉਣਗੇ ਮੁੰਡੇ, ਠੀਕ ਹੈ ਨਾ? ਇਹ ਆਪਣੀ ਕੀ ਰੀਸ ਕਰਨਗੇ ਮਿਹਨਤ 'ਚ। ਕੈਪਟਨ ਅਮਰਿੰਦਰ ਦੁਪਹਿਰੇ, ਪਹਿਲੀ ਗੱਲ ਤਾਂ ਦੋ ਸਾਲ ਹੋ ਗਏ ਨਿਕਲਿਆ ਨਹੀਂ ਘਰੋਂ। ਬੇਰੁਜ਼ਗਾਰੀ ਸਾਡੇ ਘਰ ਖਾਈ ਜਾਂਦੀ ਹੈ, ਬੇਰੁਜ਼ਗਾਰੀ ਸਾਡੇ ਚੁੱਲ੍ਹੇ ਖਾਈ ਜਾਂਦੀ ਹੈ। ਆ ਮੁੰਤੀਆਂ ਪੁੱਤ ਸਾਡੇ ਬੇਰੁਜ਼ਗਾਰ ਫਿਰਦੇ ਨੇ, ਰੋਜ਼ਗਾਰ ਦੇ ਦਿਓ। ਬਾਹਰਲੇ ਮੁਲਕਾਂ ਨੂੰ ਕਿਉਂ ਭੱਜੀਏ? ਬਾਹਰਲੇ ਮੁਲਕਾਂ 'ਚ ਜਾ ਕੇ ਵਿਚਾਰੇ ਫਸ ਜਾਂਦੇ ਨੇ, video ਬਣਾ ਕੇ ਮੈਨੂੰ ਭੇਜਦੇ ਨੇ, ਸਾਡੀ ਜਾਨ ਬਚਾ ਲਓ bhagwant mann ਜੀ। ਹੁੰਦੀ ਨਾ video, ਸਾਰਿਆਂ ਨੂੰ ਬਚਾ ਕੇ ਲਿਆਉਣਾ ਬਾਈ ਮੈਂ, ਚਾਹੇ ਕਪੂਰਥਲੇ ਦਾ ਕੋਈ, ਚਾਹੇ ਚਾਹੇ ਕੋਈ ਪੱਟੀ ਦਾ, ਚਾਹੇ ਕੋਈ ਫਿਲੌਰ ਦਾ। ਮੈਂ ਕਿਹਾ ਯਾਰ ਕੋਈ ਗੱਲ ਨਹੀਂ ਯਾਰ, punjab ਦੇ ਹੀ ਪੁੱਤ ਨੇ। ਜੇ ਮੇਰੇ ਹਰੇ ਰੰਗ ਦੇ ਪੈਨ ਨਾਲ ਸਾਈਨ ਕਰਨ ਨਾਲ ਕਿਸੇ ਮਾਂ ਦਾ ਪੁੱਤ ਘਰੇ ਆਉਂਦਾ, ਕਿਸੇ ਭੈਣ ਦਾ ਰੱਖੜੀ ਵਾਲਾ ਗੁੱਟ ਘਰੇ ਆਉਂਦਾ, ਮੇਰੇ ਵਾਸਤੇ ਤੂੰ ਵੱਡਾ ਪੁੰਨ ਦੀ ਗੱਲ ਹੋਰ ਕੋਈ ਨਹੀਂ ਹੋ ਸਕਦੀ। ਸਾਰਾ ਤੁਹਾਡੀ ਦੁਆਵਾਂ ਲੱਗਦੀਆਂ ਨੇ, ਤੁਸੀਂ ਦਿੱਤਾ ਮੈਨੂੰ ਪੈਨ ਉਹ ਹਰੇ ਰੰਗ ਦਾ, ਸੋ ਤੁਹਾਡੇ ਹੱਕ 'ਚ ਹੀ ਚੱਲੂਗਾ ਬਾਈ। ਹੁਣ ਤਾਂ ਹਜੇ ਤਾਂ ਕੰਮ ਸਿੱਖਿਆ ਹੈ, ਹਜੇ ਤਾਂ ਮੈਂ ਭੜਥੂ ਤਾਂ ਪਾਉਂ ਇਹਨਾਂ ਦਾ, ਮੈਂ ਦੇਖਦੇ ਜਾਓ ਤੁਸੀਂ, ਹਜੇ ਤਾਂ ਕੰਮ ਸਿੱਖਿਆ ਮੈਂ। ਹਾਂ ਠੀਕ ਹੈ ਨਾ? ਹਾਂਜੀ ਹਾਂਜੀ, ਕੋਈ ਨਹੀਂ, ਆਰਾਮ ਬਹਿ ਜਾਓ, ਬਹਿ ਜਾਓ। ਸੋ ਵੀਰੋ, ਕੈਪਟਨ ਅਮਰਿੰਦਰ ਹੋਰੀ ਆਪਣੀ ਕੀ ਰੀਸ ਕਰਨਗੇ? ਆ ਕੇਬਲ ਢਿੱਲੋਂ ਆ ਗਿਆ, ਇਹ ਟੈਂਪਰੇਚਰ ਪੁੱਛ ਕੇ ਬਾਹਰ ਨਿਕਲਦੇ ਨੇ ਵੀ ਪੱਚੀ ਤੋਂ ਤਾਹਾਂ ਤਾਂ ਨਹੀਂ ਹੈਗਾ ਕਿਤੇ।
ਗੱਡੀ 'ਚ ਸ਼ੈਂਪੂ ਰੱਖਦਾ ਕੇਵਲ ਢਿੱਲੋਂ ਕਾਂਗਰਸ ਵਾਲਾ, ਗੱਡੀ 'ਚ ਸ਼ੈਂਪੂ। ਗੱਡੀ 'ਚ ਕਿਹੜਾ ਕੋਈ ਨਹਾਉਂਦਾ ਹੁੰਦਾ? ਸ਼ੈਂਪੂ ਕਾਹਦੇ ਵਾਸਤੇ ਰੱਖਦਾ ਫਿਰ? ਕਹਿੰਦੇ ਲੋਕਾਂ ਨਾਲ ਜੇ ਹੱਥ ਮਿਲ ਜੇ ਗਲਤੀ ਨਾਲ, ਨਾਲ ਦੀ ਨਾਲ ਗੱਡੀ 'ਚ ਬਹਿ ਕੇ ਸ਼ੈਂਪੂ ਨਾਲ ਧੋਂਦਾ, ਕਿਤੇ ਖੁਰਕ ਖਰਕ ਨਾ। ਕੋਈ ਨਹੀਂ, ਖੁਰਕ ਦੀ ਗੱਲ ਛੱਡੋ, ਤੇਈ ਮਈ ਨੂੰ ਰਿਜ਼ਲਟ ਆਊ, ਧੱਫੜ ਪੈਣਗੇ, ਦੇਖਿਓ ਸਹੀ ਤੁਸੀਂ। ਦੇਖ ਲਈ ਬੱਦਲ ਬਾਈ। ਮੈਂ ਉਹ ਇੱਕ ਮੈਨੂੰ ਕਹਿੰਦਾ ਐਂ ਵੋਟਾਂ ਪੈਣਗੀਆਂ ਜਿਵੇਂ ਕਹਿੰਦਾ ਟੀਨ ਵਾਲੀ ਛੱਤ ਤੇ ਗੜੇ ਪੈਂਦੇ ਹੁੰਦੇ ਨੇ। ਮੈਂ ਕਿਹਾ ਤੁਹਾਡੇ ਨਾਲ ਆ। ਕਹਿੰਦਾ ਪਹਿਲਾਂ ਵਾਲੇ ਰਿਕਾਰਡ ਤੋੜਾਂਗੇ। ਉਹ ਕੈਪਟਨ ਅਮਰਿੰਦਰ ਉਹ ਰੈਲੀਆਂ ਕਰੂਗਾ। ਕੈਪਟਨ ਅਮਰਿੰਦਰ ਸਿੰਘ ਦੁਪਹਿਰੇ ਗਿਆਰਾਂ ਵੱਜ ਕੇ ਵੀਹ ਮਿੰਟ ਤੇ ਉਹਦੀ ਮੁੱਛਾਂ ਵਾਲੀ ਢਾਡੀ ਖੁੱਲਦੀ ਹੈ, ਗਿਆਰਾਂ ਪਚਵੰਜਾ ਤੇ ਜਾਲੀ ਵਾਲੀ ਜਿਹੜੀ ਜਾਲੀ ਲਾਉਂਦੇ ਨੇ, ਫਿਰ ਫਿਰ ਚਾਰ ਪੰਜ ਬੰਦੇ ਰਲ ਕੇ ਪਜਾਮੀ ਚੜਾਉਂਦੇ ਨੇ, ਇਹ ਲੈ ਲੂ, ਜਿਵੇਂ ਤੂੜੀ ਵਾਲਾ ਭੂੰ ਕੱਸਦੇ ਹੁੰਦੇ ਆਪਾਂ। ਫਿਰ ਡਿਊ ਡੂਢ ਕੁ ਵਜੇ ਤੁਰ ਪੈਂਦੇ ਨੇ ਹੈਲੀਕਾਪਟਰ, ਕਹਿੰਦੇ ਚਲੋ punjab ਬਚਾਉਣ ਚੱਲੀਏ। ਚਾਰ ਕੁ ਵਜੇ ਕਹਿੰਦੇ ਬਹੁਤ ਬਚ ਗਿਆ, ਚਲੋ ਘਰੇ ਚੱਲੀਏ। ਲੈ ਮੈਂ ਕੱਢਦਾ ਉਹਨਾਂ ਚ ਸੈਂਤੀ ਮਿੰਟ, ਆਪਣਾ ਕੀ ਮੁਕਾਬਲਾ ਕਰਨਗੇ ਯਾਰ? ਪਤਾ ਨਹੀਂ ਨਾ ਕੁਝ, ਕੱਖ ਨਹੀਂ ਪਤਾ ਇਹਨਾਂ ਨੂੰ, ਏਸੀਆਂ 'ਚ ਰਹਿਣ ਵਾਲੇ ਨੇ, ਠੀਕ ਹੈ ਨਾ? ਸੋ ਵੀਰੋ, ਆ ਸੱਥਾਂ 'ਚ ਨਹੀਂ ਆ ਸਕਦੇ, ਇੱਥੋਂ ਹੀ ਬਣਦਾ ਕੰਮ ਸਾਰਾ, ਇੱਥੋਂ ਹੀ। ਜਿਹਦੀ ਜਿਹੜੇ ਕਲਾਕਾਰ ਦੀ ਜਾਂ ਜਿਹੜੇ ਲੀਡਰ ਦੀ ਸੱਥਾਂ ਦੇ ਵਿੱਚ ਸਿਫਤ ਹੋਣ ਲੱਗ ਗਈ, ਉਹਨੂੰ ਤਹਾਂ ਜਾਣ ਤੋਂ ਕੋਈ ਨਹੀਂ ਰੋਕ ਸਕਦਾ। ਤੇ ਜਿਹੜੇ ਕਲਾਕਾਰ ਦੀ ਜਾਂ ਲੀਡਰ ਦੀ ਸੱਥਾਂ ਦੇ ਵਿੱਚ ਨਿੰਦਿਆ ਹੋਣ ਲੱਗ ਗਈ, ਉਹਨੂੰ ਮਾੜਾ ਕਹਿਣ ਲੱਗੇ, ਉਹਨੂੰ ਥੱਲੇ ਆਉਣ ਤੋਂ ਕੋਈ ਨਹੀਂ ਰੋਕ ਸਕਦਾ। ਵੀਰੋ, ਇਹ ਸੱਥਾਂ ਦੇ ਵਿੱਚੋਂ ਨਿਕਲਦਾ ਸਾਰਾ ਕੁਝ। ਅਸਲ 'ਚ lok sabha ਸੱਥਾਂ 'ਚ ਬੈਠੀ ਹੈ, ਸੱਥਾਂ 'ਚ। ਔਰ ਮੈਂ ਨਿਕਲੀ ਸੱਥਾਂ 'ਚੋਂ ਹੋਇਆ, ਇਹ ਕਦੇ ਆਏ ਨਹੀਂ, ਇਹਨਾਂ ਦਾ ਫਰਕ ਇਹ ਹੈ। ਸੋ ਵੀਰੋ, ਆਪਣਾ ਤਾਂ ਚੋਣ ਨਿਸ਼ਾਨ ਵੀ ਬੜਾ ਵਧੀਆ ਹੈ, ਕਿ ਇਹਨੂੰ ਦੱਸਣ ਦੀ ਲੋੜ ਹੀ ਨਹੀਂ, ਮਾਵਾਂ ਭੈਣਾਂ ਦਾ ਦੱਸਣ ਦੀ ਜਮਾਂ ਹੀ ਲੋੜ ਨਹੀਂ। ਇਹਦਾ ਤੜਕੇ ਤੜਕੇ ਹਨੇਰੇ 'ਚ ਵੀ ਭਾਲ ਲੈਂਦੇ ਨੇ ਪੰਜ ਵਜੇ ਵੀ ਕਿੱਥੇ ਜੀ ਪਿਆ। ਤੁਸੀਂ ਬਾਹਲੇ ਖੁਸ਼ ਨਾ ਹੋ, ਲੋੜ ਪਵੇ ਤਾਂ ਇਹੋ ਜਿਹੇ ਵੇਲੇ ਵੀ ਭਾਲ ਲੈਂਦੀਆਂ ਨੇ ਵੀ ਕਿੱਥੇ ਜੇ ਪਿਆ। ਫਰਕ ਸਿਰਫ ਇੰਨਾ ਕੁ ਹੈ, ਤੜਕੇ ਇੱਧਰਲੇ ਪਾਸਿਓਂ ਫੜ ਕੇ ਸਫਾਈ ਕਰਦਾ ਝਾੜੂ, ਆਥਣੇ ਉਧਰਲੇ ਪਾਸੇ ਕਰਦਾ ਸਫਾਈ ਹੋਈ ਹੈ। ਆ ਦੋ ਦਿਨ ਤਾਂ ਬੜੇ ਖੁਸ਼ ਨੇ, ਮੈਨੂੰ ਤਜਰਬਾ ਹੈ। ਇਸ ਝਾੜੂ ਨਾਲ ਪਹਿਲਾਂ ਆਪਾਂ ਸਿਰਫ ਦੁਕਾਨ ਜਾਂ ਮਕਾਨ ਸਾਫ਼ ਕਰਦੇ ਸੀ, ਹੁਣ ਇਸ ਝਾੜੂ ਨਾਲ ਪੂਰਾ punjab ਤੇ ਹਿੰਦੁਸਤਾਨ ਸਾਫ਼ ਕੀਤਾ ਜਾਊਗਾ। ਫਿਰੂਗਾ ਝਾੜੂ ਜਿਹੜੇ ਮਰਜ਼ੀ ਪਾਸੇ ਝੱਕ ਲਿਓ, ਸਫਾਈ ਕਰੂਗਾ ਉਹ। ਹਾਂ, ਸੋ ਵੀਰੋ, ਖਾਲ ਦੇ ਵਿੱਚ ਆਪਾਂ ਖੇਤੀ ਕਰਦੇ ਹਾਂ, ਪਾਣੀ ਲਾਉਂਦੇ ਜਦੋਂ ਖਾਲ 'ਚ ਖੱਡ ਪੈ ਜਾਂਦੀ ਹੈ। ਉਹ ਜਿਹੜੀ ਖੱਡ ਹੈ ਬਾਹਰੋਂ ਅੱਡੀ ਮਾਰ ਕੇ ਬੰਦ ਹੋ ਜੂ, ਬਾਹਰੋਂ ਇੱਧਰੋਂ ਅੱਡੀ ਮਾਰੋਗੇ ਇੱਧਰੋਂ ਨਿਕਲੂ, ਇੱਧਰ ਮਾਰੋਗੇ ਇੱਧਰੋਂ ਨਿਕਲੂ। ਜਿੰਨਾ ਚਿਰ ਉਹ ਖੱਡ ਪੈਂਦੀ ਹੈ ਜਿਹੜੀ, ਉਹ 'ਚ ਅੱਡੀ ਖਾਲ ਦੇ ਅੰਦਰ ਨਹੀਂ ਵੱਜਦੀ ਨਾ, ਓਨਾ ਚਿਰ ਉਹ ਖੱਡ ਬੰਦ ਨਹੀਂ ਹੁੰਦੀ। ਵੀਰੋ, ਜਨਤਾ ਨੂੰ ਲੁੱਟਣ ਵਾਸਤੇ ਬਹੁਤ ਖੱਡਾਂ ਖਾਲ 'ਚੋਂ ਪੈ ਰਹੀਆਂ ਨੇ। ਬੰਦ ਕਰਨ ਵਾਸਤੇ ਜਨਤਾ ਨੂੰ ਪੰਜ ਸਾਲਾਂ ਬਾਅਦ ਅੱਡੀ ਮਾਰਨ ਦਾ ਇੱਕ ਮੌਕਾ ਮਿਲਦਾ ਹੈ। ਉੱਨੀ ਮਈ ਨੂੰ ਅੰਦਰ ਖਾਲ ਦੀ ਅੱਡੀ ਮਾਰਨ ਦਾ ਮੌਕਾ ਮਿਲੂ। ਆਪਦੇ ਪੋਲਿੰਗ ਬੂਥ ਤੇ ਜਾ ਕੇ ਪਰਦੇ 'ਚ ਇੱਕ ਮਸ਼ੀਨ ਪਈ ਹੋਊ, ਉਹਤੇ ਝਾੜੂ ਵਾਲਾ ਬਟਨ ਦੱਬ ਕੇ ਸਮਝ ਲਓ, ਗੂਠੇ ਨਾਲ ਬਟਨ ਦੱਬੋਗੇ, ਪਰ ਸੋਚਿਓ ਐਂ ਵੀ ਇਹ ਆ ਲੈ ਅੱਡੀ ਮਾਰ ਤੇ ਚੱਕ, ਇਹ ਆ ਚੱਕ ਐਂ। ਉਹ ਮਸ਼ੀਨ ਚੋਂ ਇੱਕ ਆਵਾਜ਼ ਆਊ ਟੀ, ਉਹ ਚੀਕ ਮਸ਼ੀਨ ਦੀ ਨਹੀਂ ਹੋਣੀ, ਉਹ ਇਹਨਾਂ ਦੀ ਹੋਊਗੀ। ਸੱਚੀਆਂ ਨੇ? ਜੇ ਸਾਥ ਦਿਓਗੇ ਤਾੜੀਆਂ ਮਾਰ ਕੇ ਹੌਸਲਾ ਵਧਾਓ ਫਿਰ। ਬਸ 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 ਬਸ, ਬਹੁਤ ਹੈ, ਬਹੁਤ ਹੈ, ਹੁਣ ਮੈਂ ਬੇਫਿਕਰ ਹਾਂ। ਤਹਾਂ ਵਾਲਾ ਫਿਕਰ ਨਾ ਕਰੋ ਨਾ, ਮੈਂ ਦਵੱਲੀ ਫਿਰੂ ਇਹਨਾਂ ਨੂੰ ਤਾਂ। ਮੈਂ ਮੈਂ ਇਹ ਇੱਕ ਬਿਆਨ ਦਿੰਦੇ ਨੇ, ਚਾਰ ਦਿੰਦਾ ਮੈਂ। ਆ ਜਾਓ। ਮੈਂ ਕਿਹਾ ਹਾਂ, ਰਜਿੰਦਰ kaur ਭੱਠਲ ਨੇ ਕੀ ਕਿਹਾ ਸੀ ਮੈਨੂੰ ਦੋ ਹਜ਼ਾਰ ਬਾਰਾਂ ਚ? ਕਹਿੰਦੀ ਇੱਕ ਮਦਾਰੀ ਜਿਹਾ ਫਿਰਦਾ ਲਹਿਰੇ ਤੋਂ, ਲੈ ਇਹ ਵੀ ਲੜੂਗਾ, ਡੁੱਬ ਡੁੱਬ ਜੀ ਵਜਾਉਂਦਾ ਫਿਰਦਾ। ਅਖਬਾਰ 'ਚ ਖਬਰ ਆਈ ਕਿ Bhagwant Mann ਮਦਾਰੀ ਹੈ ਰਜਿੰਦਰ kaur ਭੱਠਲ। ਮੈਂ ਅਖਬਾਰ ਲੈ ਗਿਆ ਅਗਲੇ ਦਿਨ, ਮੈਂ ਕਿਹਾ ਦੇਖੋ ਲੋਕੋ ਮੈਨੂੰ ਮਦਾਰੀ ਕਹਿੰਦੀ ਹੈ। ਚਲ ਕੋਈ ਨਹੀਂ, ਮੈਂ ਕਿਹਾ ਮੈਂ ਮਦਾਰੀ ਹਾਂ, ਫਿਰ ਇਹ ਸਮਝ ਲੈ ਵੀ ਮਦਾਰੀਆਂ ਨੂੰ ਬਾਂਦਰੀਆਂ ਨਚਾਉਣੀਆਂ ਆਉਂਦੀਆਂ ਹੁੰਦੀਆਂ ਨੇ। ਮੇਰੀ ਸ਼ਿਕਾਇਤ ਕਰਤੀ, ਸ਼ਿਕਾਇਤ ਕਰਤੀ ਮੇਰੀ ਐਸਡੀਐਮ ਕੋਲੇ, ਕਹਿੰਦੀ ਮੈਨੂੰ ਬਾਂਦਰੀ ਕਿਹਾ। ਐਸਡੀਐਮ ਨੇ ਬੁਲਾ ਲਿਆ ਸਾਨੂੰ ਦੋਨਾਂ ਨੂੰ। ਇਹਨੇ ਅਖਬਾਰ ਧਰਤਾ ਭੱਠਲ ਨੇ ਐਸਡੀਐਮ ਦੇ ਮੂਹਰੇ, ਕਹਿੰਦੀ ਦੇਖੋ ਜੀ ਮੈਨੂੰ ਬਾਂਦਰੀ ਕਿਹਾ। ਮੈਂ ਇੱਕ ਦਿਨ ਪਹਿਲਾਂ ਦਾ ਅਖਬਾਰ ਧਰਤਾ ਜੀ, ਮੈਨੂੰ ਇੱਕ ਦਿਨ ਪਹਿਲਾਂ ਮੈਨੂੰ ਮਦਾਰੀ ਕਿਹਾ। ਮੈਂ ਕਿਹਾ ਜੀ ਮੇਰੇ ਵਾਲੇ ਐਸਡੀਐਮ ਸਾਹਿਬ, ਮੇਰੇ ਵਾਲੀ ਖਬਰ 'ਚ ਦੇਖੋ, ਮੇਰੇ ਵਾਲੀ ਖਬਰ 'ਚ ਨੇ ਮੇਰਾ ਨਾਂ ਲੈ ਕੇ ਮਦਾਰੀ ਕਿਹਾ ਜਾਂ Bhagwant Mann ਮਦਾਰੀ ਜਾ। ਇਹਦੇ ਵਾਲੀ ਖਬਰ 'ਚ ਮੈਂ ਇਹਦਾ ਨਾਂ ਕਦੋਂ ਲਿਆ ਵੀ ਇਹ ਬਾਂਦਰੀ ਹੈ, ਇਹ ਆਪੀ ਕਿਉਂ ਬਣੀ ਜਾਂਦੀ ਹੈ? ਮੁੜ ਕੇ ਕਹਿੰਦੀ ਇਹਦੇ ਨਾਲ ਨਹੀਂ ਪੰਗਾ ਲੈਣਾ, ਆਪਾਂ ਛੱਡੋ ਪਰੇ। ਆ ਜਾਓ। ਮੈਂ ਕਿਹਾ ਆ ਜਾਓ। ਮੈਂ ਵੀ ਇਹੀ ਕੰਮ ਕਰਦਾ ਰਿਹਾ ਵੀਹ ਸਾਲ, ਮੈਂ ਕਿਹੜਾ ਗੈਸ ਵੈਲਡਿੰਗ ਕਰਦਾ ਸੀ, ਠੀਕ ਹੈ ਨਾ? ਉਹ ਜੇ ਗੱਲ ਨਹੀਂ ਹੈ ਔੜ ਸੌੜ ਦੀ ਇਹਨਾਂ ਨੂੰ। ਮੈਂ ਤਾਂ ਉੱਥੇ modi ਨੂੰ ਬਾਣੀ ਪਾਇਆ ਪਾ ਤੀਜੇ ਦਿਨ ਪੁੱਛ ਲੈਣਾ, ਬਤਾਈਏ modi ਜੀ achhe din ਕਬ ਆਨੇ ਵਾਲੇ ਹੈ। modi ਕਹਿੰਦਾ ਬੱਸ ਕਰ ਓਏ, ਕਿੰਨੀਆਂ ਕੁ ਲਿਖੀ ਫਿਰਦਾ ਓਏ। ਮੈਂ ਕਿਹਾ ਜਿੰਨਾ ਚਿਰ ਸਾਡੇ achhe din ਨਹੀਂ ਆਉਂਦੇ ਓਨਾ ਚਿਰ ਹਟਦਾ ਨਹੀਂ, ਜੇ ਸਾਡੇ ਨਹੀਂ ਆਉਂਦੇ ਰਹਿਣ ਮੈਂ modi ਸਿਆਂ ਤੇਰੇ ਵੀ ਨਹੀਂ ਦਿੰਦਾ ਫਿਰ। ਇਸ ਕਰਕੇ modi ਨੇ ਕਿਹਾ ਹੋਇਆ ਅਕਾਲੀ ਦਲ ਵਾਲਿਆਂ ਨੂੰ, ਬੀਜੇਪੀ ਵਾਲਿਆਂ ਨੂੰ, ਕਾਂਗਰਸ, ਉਹ ਕਹਿੰਦਾ ਰਾਜੋ ਮਿਲ ਜੋ, ਜੋ ਮਰਜ਼ੀ ਕਰੋ, ਪੀਲੀ ਜਿਹੀ ਪੱਗ ਵਾਲੇ ਨੂੰ ਨਾ ਭੇਜੋ, ਓਏ ਪੰਜ ਸਾਲ ਮੇਰਾ ਜਿਉਣਾ ਦੁੱਭਰ ਕਰੀ ਰੱਖਿਆ ਉਹਨੇ। ਪਰ ਜੇ ਤੁਸੀਂ ਚਾਹੁੰਦੇ ਹੋ ਕਿ ਤੁਹਾਡਾ ਪੀਲੀ ਜਿਹੀ ਪੱਗ ਵਾਲਾ ਉੱਥੇ ਜਾ ਕੇ ਫਿਰ ਸਰਕਾਰਾਂ ਦੇ ਕੰਨਾਂ ਦੇ ਵਿੱਚ ਤੁਹਾਡੀ ਆਵਾਜ਼ ਪਹੁੰਚਾਵੇ, ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਕੇ ਸਾਡੀ ਟੀਮ ਦਾ ਹੌਸਲਾ ਵਧਾ ਦਿਓ।
ਹੋ ਗਿਆ ਕੰਮ, ਹੋ ਗਿਆ ਕੰਮ, ਨਿਬੜ ਗਿਆ। ਉਹ ਹੁਣ ਤਾਂ ਅਕਾਲੀ ਦਲ ਦੇ ਜਥੇਦਾਰ ਵੀ ਮੈਨੂੰ ਇਸ਼ਾਰੇ ਕਰਨ ਲੱਗ ਗਏ। ਪੁਰਾਣੇ ਜਥੇਦਾਰ ਬਜ਼ੁਰਗ, ਇੱਕ ਨੀਲੀ ਪੱਗ ਵਾਲਾ ਬਜ਼ੁਰਗ ਖੜਾ ਇੱਕ ਮੋੜ ਤੇ, ਮੈਂ ਗੱਡੀ ਜਾਵਾਂ, ਇੱਕ ਮੁੰਡਾ ਮੇਰੇ ਨਾਲ ਨਾਲ ਸੀ, ਉਹਨਾਂ ਦੇ ਪਿੰਡ ਰੈਲੀ ਸੀਗੀ ਤੇ ਧੂਰੀ ਦੇ ਪਿੰਡਾਂ 'ਚ। ਉਹ ਮੈਨੂੰ ਕਹਿੰਦਾ ਉਹ ਸਾਹਮਣੇ ਜਿਹੜਾ ਖੜਾ ਨਾ ਜੀ, ਇਹ ਇਹ ਅਕਾਲੀ ਦਲ ਦਾ ਬਹੁਤ ਵੱਡਾ ਜਥੇਦਾਰ ਆ ਸਾਡੇ ਪਿੰਡ ਦਾ, ਇਹ ਇਹਨੂੰ ਥੋੜ੍ਹਾ ਜਿਹਾ ਹੱਥ ਚੱਕ ਦਿਓ ਹਨਾ। ਮੈਂ ਬਾਅਦ 'ਚ ਹੱਥ ਚੱਕਾਂ, ਉਹਨੇ ਤਾਂ ਪਹਿਲੇ ਹੀ ਚੱਕਤਾ, ਨਾਲੇ ਇਸ਼ਾਰਾ ਕਰਤਾ, ਕਹਿੰਦਾ ਸਤਿ ਸ੍ਰੀ ਅਕਾਲ Bhagwant Mann ਜੀ, ਨਾਲੇ ਝਾੜੂ ਫੇਰ ਗਿਆ, ਝਾੜੂ ਫੇਰ ਗਿਆ। ਮੈਂ ਕਿਹਾ ਮੈਂ ਕਿਹਾ ਬਹੁਤ ਵਧੀਆ ਜੀ, ਕੰਮ ਹੋਊਗਾ, ਕੰਮ ਖਰਾਬ ਹੋਊਗਾ ਇਹਨਾਂ ਦਾ, ਰਿਕਾਰਡ ਟੁੱਟੂ ਪੁਰਾਣਾ। ਪਹਿਲਾਂ ਵੀ ਤੁਹਾਡੇ ਨਾਲ ਹੀ ਰਿਕਾਰਡ, ਜੇ ਤੁਸੀਂ ਵੋਟਾਂ 'ਚ ਰਿਕਾਰਡ ਬਣਾਇਆ ਨਾ ਤਾਂ ਫਿਰ ਬੋਲਣ 'ਚ ਰਿਕਾਰਡ ਮੈਂ ਬਣਾ ਕੇ ਆਇਆ ਤੁਹਾਡੀਆਂ ਵੋਟਾਂ ਦੇ ਸਿਰ ਤੇ, ਉਹ ਰਿਕਾਰਡ ਵੀ ਤੁਹਾਡੇ ਸਿਰ ਤੇ ਹੀ ਹੈ ਵੀ sangrur ਵਾਲਾ ਬੋਲਿਆ। ਜੇ ਤੁਸੀਂ ਰਿਕਾਰਡ ਬਣਾਇਆ ਤਾਂ ਮੈਂ ਵੀ ਰਿਕਾਰਡ ਬਣਾਇਆ ਵੀਰੋ, ਤੁਹਾਡੇ ਨਾਂ ਤੇ, ਤੁਹਾਡੇ ਵਾਸਤੇ। ਕੁਛ ਮਰਜ਼ੀ ਕਹੀ ਜਾਓ, ਮੇਰੇ ਤੇ ਇਲਜ਼ਾਮ ਲਾਈ ਜਾਂਦੇ ਨੇ ਉਹ ਕਰ ਜਿਹੜਾ ਨੂੰ, ਯਾਰ ਕਮਾਲ ਹੈ ਵੈਸੇ ਨਾ, ਜਿਹੜੇ ਮਰਜ਼ੀ ਲੀਡਰ ਨੂੰ ਪੁੱਛ ਲਓ, ਮੇਰਾ ਨਾਂ ਲੈ ਲਓ, ਧਾ ਮਾਰਦਾ ਨਾ ਓਏ ਉਹਦਾ ਨਾਂ ਨਾ ਲੈ ਲੈ। ਇਹ ਮੈਥੋਂ ਨਹੀਂ ਡਰਦੇ, ਇਹ ਮੈਥੋਂ ਨਹੀਂ ਡਰਦੇ, ਮੇਰੀ ਕੋਈ ਔਕਾਤ ਨਹੀਂ, ਮੈਂ ਤਾਂ ਮਹਿੰਦਰ ਮਾਸਟਰ ਦਾ ਮੁੰਡਾ ਸਤੌਜ ਵਾਲਾ, ਇਹ ਮੈਥੋਂ ਨਹੀਂ ਡਰਦੇ। ਆ ਜਿਹੜੇ ਥੋੜੀ ਜਿਹੀ ਬੀਨ ਵਜਾਏ ਤੇ ਕੋਬਰੇ ਸੱਪ ਨਿਕਲੇ ਆਉਂਦੇ ਹੋ, ਇਹ ਤੁਹਾਡੇ ਤੋਂ ਡਰਦੇ ਨੇ, ਤੁਹਾਡੇ ਤੋਂ ਡਰਦੇ ਨੇ, ਆਹ ਫਰਕ ਹੈ ਬਸ। ਸੋ ਵੀਰੋ ਏਕਾ ਰੱਖਿਓ, ਇਹ ਧਰਮਾਂ ਦੇ ਨਾਂ ਤੇ, ਇਹ ਜਾਤਾਂ ਪਾਤਾਂ ਦੇ ਨਾਂ ਤੇ ਵੰਡੀਆਂ ਪਾਉਣਗੇ, ਆਪਾਂ ਇਹ ਕੰਮ ਨਹੀਂ ਹੋਣ ਦੇਣਾ। ਸੋ ਵੀਰੋ ਮੈਂ ਤਾਂ ਤੁਹਾਡੇ ਨਾਲ ਆ, ਤੁਹਾਡੇ ਵਰਗਾ। ਦੋਨੇ ਹੱਥ ਉੱਪਰ ਚੱਕ ਕੇ ਦੋ ਨਾਰੇ ਲਾ ਕੇ ਦੱਸ ਦਿਓ, ਗੂੰਜੇ ਅਸਮਾਨ। ਅੱਜ ਜਲਿਆਂਵਾਲੇ ਬਾਗ ਬਾਗ ਦੀ ਸੌ ਸਾਲਾ ਬਰਸੀ, ਅੱਜ ਸੌ ਸਾਲ ਹੋ ਗਿਆ ਅੱਜ ਉੱਥੇ ਸ਼ਹੀਦ ਇਨਕਲਾਬ ਵਾਸਤੇ ਗਏ ਸੀ ਜਨਰਲ ਡਾਇਰ ਨੇ ਜਿਹੜੇ ਭੁੰਨੇ ਸੀ ਤੇਰਾਂ ਅਪ੍ਰੈਲ ਉੱਨੀ ਸੌ ਉੱਨੀ ਨੂੰ, ਅੱਜ ਤੇਰਾਂ ਅਪ੍ਰੈਲ ਵੀਹ ਸੌ ਉੱਨੀ ਹੈ, ਅੱਜ ਉਹਨਾਂ ਨੂੰ ਸ਼ਰਧਾਂਜਲੀ ਦਈਏ। ਦੋ ਨਾਰੇ ਗੂੰਜੇ ਅਸਮਾਨ, ਉਹਨਾਂ ਦੀ ਆਤਮਾ ਨੂੰ ਥੋੜ੍ਹਾ ਜਿਹਾ ਸਕੂਨ ਮਿਲੂਗਾ। ਚਲੋ ਹੈਗੇ ਨੇ ਓਏ ਹਜੇ ਜਿਨ੍ਹਾਂ ਨੇ ਸੌ ਸਾਲਾਂ ਬਾਅਦ ਵੀ ਇਨਕਲਾਬ ਵਾਲਾ ਦੀਵਾ ਬੁਝਣ ਨਹੀਂ ਦਿੱਤਾ, ਤੇ ਇਹਨਾਂ ਨੂੰ ਉਸਲ ਵੱਟੇ ਲੱਗਣਗੇ ਵੀ sangrur ਤੋਂ ਤਾਂ ਉਹੀ ਨੇਰੀ ਫੇਰ ਉੱਠ ਖੜੀ ਜਿਹੜੀ ਦੋ ਹਜ਼ਾਰ ਚੌਦਾਂ ਚ ਉੱਠੀ ਸੀ। ਦੋਨੇ ਹੱਥ ਉੱਪਰ ਚੱਕ ਕੇ ਦੋ ਨਾਰੇ ਲਾ ਦਿਓ, ਇਨਕਲਾਬ ਇਨਕਲਾਬ, ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਿਲ ਕੇ ਜਾਊਂਗਾ, ਮਿਲ ਕੇ ਜਾਊਂਗਾ, ਮਿਲ ਕੇ ਜਾਊਂਗਾ, ਮਿਲ ਕੇ ਜਾਊਂਗਾ।